ਅਹ ਨੀਟੂ ਜੀ, ਸ਼ੀ- ਅਹ ਸ਼ੀਤਲ ਰਾਗ ਦਾ ਕਾਫੀ ਵੈਸਟ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ, ਕੀ ਕਾਰਨ ਮੰਨਦੇ ਹੋ ਇਸ ਨੂੰ?
ਦੇਖੋ, ਪਹਿਲਾਂ ਕੁਰਸੀ ਮਿਲ ਗਈ, ਛੱਡ ਦਿੱਤੀ। ਉਹ ਵੈਸਟ ਵਾਲਿਆਂ ਦੇ ਵਾਸਤੇ ਬਾਰ-ਬਾਰ ਥੋੜੀ ਕੁਰਸੀ ਦੇਣਗੇ ਅਗਲੇ ਤੁਹਾਨੂੰ।
ਜੀ।
ਅਗਲੇ ਬਾਰ-ਬਾਰ ਵੋਟਾਂ ਪਾ ਕੇ ਵੋਟਾਂ ਥੋੜੀ ਖਰਾਬ ਕਰੂਗੇ। ਕਿਉਂ ਕਰੂਗੇ ਖਰਾਬ?
ਤੁਹਾਨੂੰ ਕਿਉਂ ਵੋਟ ਪਾਣ, ਕਿਹੜੇ ਕਿਹੜੇ ਮੁੱਦੇ ਤੁਸੀਂ ਲੈ ਕੇ ਆ ਰਹੇ?
ਜਿਹੜਾ ਬਿਜਲੀ ਦਾ ਮੁੱਦਾ ਵਾ, ਪਾਣੀ ਦਾ ਮੁੱਦਾ, ਸੀਵਰੇਜ ਦਾ ਮੁੱਦਾ ਮੈਂ ਖਤਮ ਕਰ ਦਾਂਗਾ, ਔਰ ਜੇ ਨਾ ਖਤਮ ਕਰ ਸਕਿਆ ਤੇ ਫਿਰ ਮੈਂ ਆਪਣੇ ਆਪ ਨੂੰ ਖਤਮ ਕਰ ਦਾਂਗਾ। ਤੇ ਆਪਾਂ ਜੇ ਤੁਹਾਡੇ ਨਾ ਕੰਮ ਕਰ ਸਕੇ, ਸਾਡੀ ਜੁੱਤੀਆਂ ਲਾਹ ਲਾ ਕੇ ਮਾਰਿਓ, ਕਿਉਂਕਿ ਮੈਂ ਉਹ ਕੰਮ ਕਰਕੇ ਦਿਖਾ ਦੂੰਗਾ, ਵੈਸਟ ਨੂੰ ਚੰਡੀਗੜ੍ਹ ਬਣਾ ਦੂੰਗਾ।
ਜੀ।
ਵੈਸਟ ਦੇ ਮੁੱਦੇ ਬਹੁਤ ਆ ਜੀ, ਸਭ ਤੋਂ ਜ਼ਿਆਦਾ ਵੈਸਟ ਦੇ ਮੁੱਦੇ ਆ ਜੀ। ਇੱਕ ਦੇਖੋ ਜੀ, ਉੱਥੇ ਬਿਜਲੀ ਨਹੀਂ ਆਉਂਦੀ, ਬਿਜਲੀ ਦੇ ਤਾਰਾਂ ਸੜ ਜਾਂਦੀਆਂ।
ਜੀ।
ਇੱਕ ਸੀਵਰੇਜ ਦੀ ਸਮੱਸਿਆ, ਇੱਕ ਪਾਣੀ ਦੀ ਸਮੱਸਿਆ ਵਾ। ਤੇ ਆਪਾਂ ਰੱਬ ਦਾ ਨਾਮ ਲਵਾਂਗੇ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਜੈ ਮਸੀਹ ਦੀ, ਹਾਲੇਲੂਇਆ, ਗੌਸ ਪਾਕ, ਖੁਸ਼ੰਦ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ, ਜੇ ਐਤਕੀ ਵੈਸਟ ਵਾਲਿਆਂ ਨੇ ਵੋਟ ਨਾ ਮੈਨੂੰ ਪਾਈ ਤੇ ਸਮਝ ਲਓ ਇਸ ਤੋਂ ਬਾਅਦ ਕਿਸੇ ਨੇ ਕੁਝ ਨਹੀਂ ਕਰਨਾ, ਕਿਉਂਕਿ ਇੱਕ ਵਾਰੀ ਐਮਪੀ ਬਣ ਗਿਆ, ਦੋ ਵਾਰੀ ਐਮਐਲਏ ਬਣ ਗਏ, ਔਰ ਕਿੰਨੇ ਵਾਰੀ ਐਮਐਲਏ ਰਿੰਕੂ ਸਾਹਿਬ ਵੀ ਰਹੇ, ਹਰ ਜਗ੍ਹਾ ਰਹੇ ਆ। ਵੀ ਜਿਹੜਾ ਵੀ ਦੇਖ ਲਓ ਵੀ ਮਤਲਬ ਕਿ ਬੰਦੇ ਅਹ, ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਪਰ ਕਿਸੇ ਨੇ ਵੈਸਟ ਦੀ ਬਾਂਹ ਨਹੀਂ ਫੜੀ।
ਜਲੰਧਰ ਜਿਮਨੀ ਚੋਣਾਂ ਨੂੰ ਜਿਹੜਾ ਅਖਾੜਾ ਪੂਰੀ ਤਰ੍ਹਾਂ ਇਸ ਟਾਈਮ ਭਖ ਚੁੱਕਾ ਹੈ। ਹਰ ਇੱਕ ਉਮੀਦਵਾਰ ਜਿਹੜਾ ਵਾ ਚੋਣ ਮੈਦਾਨ ਦੇ ਵਿੱਚ ਉਤਰ ਰਿਹਾ ਹੈ। ਇਸੇ ਨੂੰ ਲੈ ਕੇ ਇੱਕ ਆਜ਼ਾਦ ਉਮੀਦਵਾਰ, ਬਹੁਤ ਹੀ ਜਲੰਧਰ ਦਾ ਖਾਸ ਚਿਹਰਾ neetu shatran wala ਨਾਲ ਅੱਜ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹੋਰ ਸਤਿ ਸ਼੍ਰੀ ਅਕਾਲ ਨੀਟੂ ਜੀ।
ਸਤਿ ਸ਼੍ਰੀ ਅਕਾਲ ਜੀ।
ਨੀਟੂ ਜੀ, ਕਿਵੇਂ ਚੱਲ ਰਿਹਾ ਇਸ ਟਾਈਮ ਜਿਹੜਾ ਚੋਣ ਮੈਦਾਨ ਜਿਹੜਾ ਵਾ ਭਖ ਗਿਆ ਵਾ ਇਸ ਟਾਈਮ ਪੂਰਾ, ਕਿਵੇਂ ਦੀ ਰਣਨੀਤੀ ਤਿਆਰ ਕਰ ਰਹੀ, ਕਿਵੇਂ ਚੋਣ ਪ੍ਰਚਾਰ ਕਰ
ਅਹ ਰਣਨੀਤੀ ਬਹੁਤ ਵਧੀਆ ਵਾ ਜੀ, ਇੱਥੇ ਚੱਲ ਰਹੀ ਗੱਲਬਾਤ ਸਾਡੀ ਤੇ ਸਾਰੇ ਪਾਸੇ ਸਾਡਾ ਸਿੱਕਾ ਚੱਲਦਾ ਪਿਆ ਤੇ ਸਾਰਿਆਂ ਨੇ ਸ- ਰਗ- ਗਰੀਬਾਂ ਸੰਜਤ ਭਾਬੀ ਚੁੰਮੇ ਵਾਲੀ ਨੰਨਾ, ਸਾਰੇ ਸਾਨੂੰ ਕਹਿੰਦੇ ਵੋਟ ਪਾਓ, ਇਹਨੂੰ ਜਿਤਾਓ, ਇਹਨੂੰ ਵੋਟ ਪਾ ਕੇ ਜਿਤਾ ਦਿਓ।
ਜੀ। ਜੀ। ਜੀ।
ਸਾਰਿਆਂ ਨੇ ਇਹੀ ਗੱਲ ਕਹਿੰਦੇ ਪਏ।
ਤੇ ਕਿਵੇਂ ਦਾ ਮਾਹੌਲ ਬਣ ਚੁੱਕਾ ਵਾ, ਕੀ ਕੀ ਜਿਹੜੇ ਮੁੱਦੇ ਹੋ ਸਕਦੇ ਆ ਵੈਸਟ ਦੇ ਵਿੱਚ ਕਾਫੀ?
ਵੈਸਟ ਦੇ ਮੁੱਦੇ ਬਹੁਤ ਆ ਜੀ, ਸਭ ਤੋਂ ਜ਼ਿਆਦਾ ਵੈਸਟ ਦੇ ਮੁੱਦੇ ਆ ਜੀ। ਇੱਕ ਦੇਖੋ ਜੀ, ਉੱਥੇ ਬਿਜਲੀ ਨਹੀਂ ਆਉਂਦੀ, ਬਿਜਲੀ ਦੇ ਤਾਰਾਂ ਸੜ ਜਾਂਦੀਆਂ।
ਜੀ।
ਇੱਕ ਸੀਵਰੇਜ ਦੀ ਸਮੱਸਿਆ, ਇੱਕ ਪਾਣੀ ਦੀ ਸਮੱਸਿਆ ਵਾ। ਤੇ ਆਪਾਂ ਰੱਬ ਦਾ ਨਾਮ ਲਵਾਂਗੇ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਜੈ ਮਸੀਹ ਦੀ, ਹਾਲੇਲੂਇਆ, ਗੌਸ ਪਾਕ, ਖੁਸ਼ੰਦ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅਹ ਨੀਟੂ ਜੀ, ਗੱਲਬਾਤ ਕਰਦੇ ਆ, ਪਹਿਲਾਂ ਐਮਪੀ ਸੀਗੇ ਉੱਥੇ ਵਿਧਾਇਕ ਅ, ਸ਼ੀਤਲ ਰਾਗ ਸੀਗੇ, ਕਾਫੀ ਅ, ਵਿਕਾਸ ਨਹੀਂ ਹੋਇਆ ਉੱਥੇ, ਲੋਕ ਬਹੁਤ ਪਰੇਸ਼ਾਨ ਆ, ਗੰਦਾ ਪਾਣੀ ਆ ਰਿਹਾ ਵਾ ਤੇ ਸੀਵਰੇਜ ਭਰੇ ਹੋਏ ਆ। ਜੇ ਤੁਸੀਂ ਜਿੱਤਦੇ ਆ ਕਿਵੇਂ ਸਾਰਾ ਕਰੋਗੇ ਉੱਥੇ?
ਦੇਖੋ, ਜੇ ਐਤਕੀ ਵੈਸਟ ਵਾਲਿਆਂ ਨੇ ਵੋਟ ਨਾ ਮੈਨੂੰ ਪਾਈ ਤੇ ਸਮਝ ਲਓ ਇਸ ਤੋਂ ਬਾਅਦ ਕਿਸੇ ਨੇ ਕੁਝ ਨਹੀਂ ਕਰਨਾ, ਕਿਉਂਕਿ ਇੱਕ ਵਾਰੀ ਐਮਪੀ ਬਣ ਗਿਆ, ਦੋ ਵਾਰੀ ਐਮਐਲਏ ਬਣ ਗਏ, ਔਰ ਕਿੰਨੇ ਵਾਰੀ ਐਮਐਲਏ ਰਿੰਕੂ ਸਾਹਿਬ ਵੀ ਰਹੇ, ਹਰ ਜਗ੍ਹਾ ਰਹੇ ਆ। ਵੀ ਜਿਹੜਾ ਵੀ ਦੇਖ ਲਓ ਵੀ ਮਤਲਬ ਕਿ ਬੰਦੇ ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਪਰ ਕਿਸੇ ਨੇ ਬੈਸਟ ਦੀ ਬਾਂਹ ਨਹੀਂ ਫੜੀ।
ਜੀ।
ਮੈਂ ਕਹਿੰਦਾ ਇਹ ਬੈਸਟ ਵਾਲੇ ਮੇਰੇ ਰੱਬ ਨੇ, ਮੇਰੇ ਭਰਾ ਨੇ, ਇਹ ਸਾਡੇ ਵੋਟਰ ਸਪੋਰਟਰ ਨਹੀਂ, ਸਾਡੇ ਜਾਨ ਵਾ, ਸਾਡੇ ਭੈਣ ਭਰਾ ਨੇ। ਅਸੀਂ ਇਹਨਾਂ ਤੋਂ ਹੱਥ ਜੋੜ ਕੇ ਅਪੀਲ ਕਰਦੇ, ਸਾਨੂੰ ਵੋਟ ਪਾ ਕੇ ਇੱਕ ਵਾਰੀ ਐਮਐਲਏ ਦੀ ਕੁਰਸੀ ਦਿਓ, ਤੇ ਆਪਾਂ ਜੇ ਤੁਹਾਡੇ ਨਾ ਕੰਮ ਕਰ ਸਕੇ, ਸਾਡੀ ਜੁੱਤੀਆਂ ਲਾਹ ਲਾ ਕੇ ਮਾਰਿਓ, ਕਿਉਂਕਿ ਮੈਂ ਉਹ ਕੰਮ ਕਰਕੇ ਦਿਖਾ ਦੂੰਗਾ, ਬੈਸਟ ਨੂੰ ਚੰਡੀਗੜ੍ਹ ਬਣਾ ਦੂੰਗਾ।
ਜੀ ਨੀਟੂ ਜੀ, ਅਗਰ ਤੁਸੀਂ ਇਲੈਕਸ਼ਨ ਜਿੱਤ ਰਹੇ ਹੋ, ਹੋਰ ਇਸ ਤੋਂ ਇਲਾਵਾ ਜਿਹੜੇ ਹੋਰ ਮੁੱਦੇ, ਜਿਹੜੇ ਨਸ਼ਾ ਉੱਥੇ ਕਾਫੀ ਚੱਲ ਰਿਹਾ ਹੈ, ਕਿ ਨਸ਼ੇ ਬੰਦ ਕਰਾਉਂਗੇ ਤੁਸੀਂ?
ਦੇਖੋ, ਪਹਿਲਾ ਕੰਮ ਤੇ ਨਸ਼ੇ ਬੰਦ ਕਰਾਉਣੇ, ਸਾਡਾ ਗਾਣਾ ਵੀ ਆ, ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ, ਵੰਸ਼ ਬਚਾਉਣਾ ਮੁਸ਼ਕਲ ਹੀ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ, ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਸੋ ਨਸ਼ੇ ਦੇ ਖਿਲਾਫ ਆ ਜੀ ਅਸੀਂ, ਔਰ ਹਰ ਕਿਸੇ ਨੂੰ ਜ਼ਿੰਦਗੀ ਦੇਵਾਂਗੇ ਕਿ ਮੌਤ ਆਪਾਂ ਕਿਸੇ ਨੂੰ ਨਹੀਂ ਖਰੀਦਣ ਦੇਣੀ, ਕਿਉਂਕਿ ਮੌਤ ਇੱਕ ਨਸ਼ਾ ਵਾ, ਔਰ ਇਸ ਨਸ਼ੇ ਤੋਂ ਕੋਈ ਇੱਕੋ ਬੰਦਾ ਵਾ ਜਿਹੜਾ ਵਿਰਲਾ ਵਿਰਲਾ ਟਾਵਾਂ ਟਾਵਾਂ ਆਵਾਜ਼ ਦਿੰਦਾ, ਉਹਦਾ ਨਾਮ ਹੈ neetu shatran wala ਵਾ। ਉਹੀ ਨਸ਼ੇ ਨੂੰ ਖਤਮ ਕਰ ਸਕਦਾ, ਦੂਜਾ ਬੰਦਾ ਇਹਨਾਂ ਨੇ ਕਦੀ ਨਹੀਂ ਖਤਮ ਕਰਨਾ ਲੀਡਰਾਂ ਨੇ।
ਅਹ ਨੀਟੂ ਜੀ, ਪਿਛਲੀ ਵਾਰ ਤੁਹਾਨੂੰ ਕਾਫੀ ਮਾਰਜਨ ਦੇ ਵਿੱਚ ਵੋਟਾਂ ਪਈਆਂ ਸੀ ਚਾਰ ਤੋਂ ਪੰਜ ਹਜ਼ਾਰ ਦੇ ਵਿੱਚ, ਹੁਣ ਇਸ ਵਾਰ ਅਠਾਰਾਂ ਸੌ ਵੋਟਾਂ ਪਈਆਂ, ਕੀ ਗੱਲ ਹੁਣ ਤੁਹਾਨੂੰ ਪਸੰਦ ਨਹੀਂ ਕਰਦਾ ਕੋਈ?
ਨਹੀਂ, ਦੇਖੋ, ਮੈਂ ਤੇਰਾਂ ਕੈਂਡੀਡੇਟ ਖੜੇ ਕੀਤੇ ਪੰਜਾਬ ਦੇ ਵਿੱਚ, ਤੇਰਾਂ ਦੇ ਤੇਰਾਂ ਵਾਸਤੇ ਦੌੜਿਆ ਰਿਹਾ। ਮੇਰੀ ਵਾਈਫ ਅੰਮ੍ਰਿਤਸਰ ਤੋਂ, ਮੈਂ ਜਲੰਧਰ ਤੋਂ, ਵਾਰਾਣਸੀ ਤੋਂ, ਹਰ ਜਗ੍ਹਾ ਤੇ ਕਿੱਥੇ ਨਹੀਂ ਟੱਕਰ ਲਈ, ਕਿਉਂਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਜਿਹੜੇ ਸਾਡੇ ਪਿਓ ਨੇ, ਉਹ ਕਿਸੇ ਬੰਦੇ ਨੇ, ਮੰਤਰੀਆਂ ਨੇ ਕਹਿ ਦਿੱਤਾ ਵੀ ਅਸੀਂ ਸੰਵਿਧਾਨ ਦੇ ਰਕਸ਼ਾ ਨੂੰ ਨਹੀਂ ਮੰਨਦੇ। ਜਿਹੜੇ ਸੰਵਿਧਾਨ ਦੇ ਰਕਸ਼ਾ ਨੂੰ ਨਹੀਂ ਮੰਨਦੇ, ਅਸੀਂ ਉਹਨਾਂ ਨੂੰ ਮੰਨਦੇ, ਕਿਉਂਕਿ ਜੇ ਅੰਮ੍ਰਿਤਪਾਲ ਨੇ ਵੀ ਕਿਹਾ ਸੀ ਸਾਂਭ ਲਓ ਆਪਣਾ ਸੰਵਿਧਾਨ ਤੇ ਮੈਨੂੰ ਨਹੀਂ ਚਾਹੀਦੀ। ਸੰਵ- ਅੱਜ ਸੰਵਿਧਾਨ ਦੇ ਕਰਕੇ ਹੀ ਜੇਲ੍ਹ ਵਿੱਚ ਵੋਟਾਂ ਲੜੀਆਂ, ਜਿੱਤੇ, ਹੁਣ ਉਹਦੀ ਕਸਮ ਖਾਣਗੇ, ਹੁਣ ਉਹਦੇ ਅਹ, ਨਿੱਜੀ ਕਰਮ ਤੇ ਚੱਲਣਗੇ, ਜੋ ਸੰਵਿਧਾਨ ਕਹਿੰਦਾ ਉਹੀ ਗਾਈਡ ਹੈ, ਕਿਉਂਕਿ ਮੇਨ ਜੋ ਸੰਵਿਧਾਨ ਹੈ, ਸੰਵਿਧਾਨ ਸੰਵਿਧਾਨ।
ਨੀਟੂ ਜੀ, ਕਾਫੀ ਤੁਹਾਨੂੰ ਅੱਗੇ ਜ਼ਿਆਦਾ ਲੋਕ ਪਸੰਦ ਕਰਦੇ ਸੀਗੇ, ਤੇ ਤੁਹਾਨੂੰ ਕੀ ਤੁਸੀਂ ਅਹ, ਜਾਣ ਕੇ ਜਿਹੜਾ ਵੋਟਾਂ ਦੇ ਵਿੱਚ ਖੜੇ ਹੁੰਦੇ ਕਿ ਹਾਈਲਾਈਟ ਮੈਂ ਹੋਰ ਹੋ ਜਾਵਾਂ ਜ਼ਿਆਦਾ?
ਹਾਈਲਾਈਟ ਕੇ ਹਾਈਲਾਈਟ ਕਹੂੰਗਾ, ਹਾਈਲਾਈਟ ਨਾਲ ਸਾਡੀ ਭੁੱਖ ਥੋੜੀ ਮਿਟ ਜਾਣੀ, ਸਾਡੇ ਨੂੰ ਰੋਟੀ ਥੋੜੀ ਮਿਲ ਜਾਣੀ। ਆਪਾਂ ਤੇ ਕਹਿੰਦੇ ਸਾਰਿਆਂ ਨੂੰ ਰੋਟੀ ਮਿਲੇ, ਸਾਰੇ ਰਿਜ਼ਕ ਮਿਲੇ, ਰਿਜ਼ਕ ਮਿਲੇ। ਕੰਮ ਇੱਕ ਜਿਹੜਾ ਬੈਸਟ ਵਿੱਚ ਕੰਮ ਨਹੀਂ ਹੁੰਦਾ ਕੋਈ ਵੀ, ਅਸੀਂ ਉਹ ਕੰਮ ਕਰਕੇ ਦਿਖਾਵਾਂਗੇ ਜੀ, ਸਾਨੂੰ ਇੱਕ ਵਾਰੀ ਬੈਸਟ ਵਾਰੀ ਮੌਕਾ ਦੇਣ, ਕਿਉਂਕਿ ਸਾਰੀਆਂ ਪਾਰਟੀਆਂ ਆ ਗਈਆਂ ਗਈਆਂ ਔਰ ਹੋਰਾਂ ਨੇ ਵੀ ਹੁਣ ਜੋਹਰ ਦਿਵਾਣੇ ਆ, ਸਾਰਿਆਂ ਨੇ ਜ਼ੋਰ ਲਾਉਣੇ ਆ, ਪਰ ਇੱਕ ਵਾਰੀ ਬੈਸਟ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਹਰ ਜਗ੍ਹਾ ਤੇ ਰੱਬ ਵਸਦਾ, ਉਹਨਾਂ ਦੇ ਦਿਲਾਂ ਦੇ ਵਿੱਚ ਰੱਬ ਵਾ, ਔਰ ਮੇਰੇ ਤੇ ਐਤਕੀ ਕਿਰਪਾ ਜ਼ਰੂਰ ਕਰਨਗੇ, ਮੈਨੂੰ ਇੰਨਾ ਪਤਾ।
ਜੀ। ਅਹ, ਨੀਟੂ ਜੀ, ਸ਼ੀ- ਅਹ, ਸ਼ੀਤਲ ਰਾਗ ਦਾ ਕਾਫੀ ਵੈਸਟ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ, ਕੀ ਕਾਰਨ ਮੰਨਦੇ ਹੋ ਇਸ ਨੂੰ?
ਦੇਖੋ, ਪਹਿਲਾਂ ਕੁਰਸੀ ਮਿਲ ਗਈ, ਛੱਡ ਦਿੱਤੀ, ਉਹ ਬੈਸਟ ਵਾਲਿਆਂ ਦੇ ਵਾਸਤੇ ਬਾਰ-ਬਾਰ ਥੋੜੀ ਕੁਰਸੀ ਦੇਣਗੇ ਅਗਲੇ ਤੁਹਾਨੂੰ।
ਜੀ।
ਅਗਲੇ ਬਾਰ-ਬਾਰ ਵੋਟਾਂ ਪਾ ਕੇ ਵੋਟਾਂ ਥੋੜੀ ਖਰਾਬ ਕਰੂਗੇ, ਕਿਉਂ ਕਰੂਗੇ ਖਰਾਬ?
ਹੁਣ ਉਹ ਬੰਦਾ ਵਧੀਆ ਲੱਭਦੇ ਪਏ neetu shatran wala, ਇਸ ਤੋਂ ਵਧੀਆ ਬੰਦਾ ਨਹੀਂ ਹੋਏਗਾ ਦੁਨੀਆ 'ਚ।
ਨੀਟੂ ਜੀ, ਗੱਲ ਕਰਦੇ ਆ ਪਹਿਲਾਂ ਉਹ
ਸ਼ਰੀਫ, ਇਮਾਨਦਾਰ, ਸ਼ਰੀਫ, ਇਮਾਨਦਾਰ, ਮੇਰੇ ਵਰਗਾ ਭਲਾ ਮਾਨਸ ਬੰਦਾ ਉਹਨਾਂ ਨੂੰ ਕਦੀ ਨਹੀਂ ਮਿਲ ਸਕਦਾ ਦੁਨੀਆ 'ਚ, ਇਸ ਦੁਨੀਆ 'ਚ ਨਹੀਂ ਮਿਲ ਸਕਦਾ। ਤੇ ਮੈਂ ਇੱਕ ਗੱਲ ਕਹਿਣਾ ਵੀ ਮੈਨੂੰ ਕਰੀ ਵੋਟਾਂ ਪਾਓ। ਮੈਂ ਆਪਣੀ ਝੋਲੀ ਤੁਹਾਡੇ ਅੱਗੇ ਫੈਲਾਣਾ ਜੀ, ਮੈਂ ਝੋਲੀ ਫੈਲਾ ਕੇ ਵੋਟਾਂ ਮੰਗਦਾ ਜੀ। ਇੱਕ ਵਾਰੀ ਵੈਸਟ ਵਾਲਿਆਂ ਤੋਂ ਵੋਟ ਜ਼ਰੂਰ ਲਊਂਗਾ ਜੀ।
ਨੀਟੂ ਜੀ ਇਹੀ ਕਹਿ ਰਹੇ ਕਿ ਮੈਂ ਝੋਲੀ ਫੈਲਾ ਰਿਹਾ ਵਾਂ ਕਿ ਇੱਕ ਵਾਰੀ ਮੈਨੂੰ ਜ਼ਰੂਰ ਮੌਕਾ ਦਿਓ, ਕਿ ਮੈਨੂੰ ਇੱਕ ਵਾਰੀ ਮੌਕਾ ਦੇ ਦਿਓ, ਬਾਕੀ ਪਾਰਟੀਆਂ ਨੂੰ ਤੁਸੀਂ ਮੌਕਾ ਦੇ ਦਿੱਤਾ ਵਾ। ਨੀਟੂ ਜੀ, ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਹੋਰ ਕਿ ਤੁਹਾਨੂੰ ਕਿਉਂ ਵੋਟ ਪਾਣ, ਕਿਹੜੇ ਕਿਹੜੇ ਮੁੱਦੇ ਤੁਸੀਂ ਲੈ ਕੇ ਆ ਰਹੇ?
ਜਿਹੜਾ ਬਿਜਲੀ ਦਾ ਮੁੱਦਾ ਵਾ, ਪਾਣੀ ਦਾ ਮੁੱਦਾ, ਸੀਵਰੇਜ ਦਾ ਮੁੱਦਾ ਮੈਂ ਖਤਮ ਕਰ ਦਾਂਗਾ, ਔਰ ਜੇ ਨਾ ਖਤਮ ਕਰ ਸਕਿਆ ਤੇ ਫਿਰ ਮੈਂ ਆਪਣੇ ਆਪ ਨੂੰ ਖਤਮ ਕਰ ਦਾਂਗਾ। ਦੁਬਾਰਾ ਤੁਹਾਡੇ ਕੋਲ ਮਤਲਬ ਕਦੀ ਵੋਟਾਂ ਨਹੀਂ ਮੰਗੂੰਗਾ, ਕਿਉਂਕਿ ਕੰਮ ਕਰਕੇ ਦਿਖਾਵਾਂਗਾ। ਵਿਕਾਸ ਕੀਤਾ, ਵਿਕਾਸ ਕਰਾਂਗੇ। ਘਰ ਘਰ ਉੱਠੀ ਗੱਲ neetu shatran ਵਾਲੇ ਕਰੇਗਾ ਵੈਸਟ ਦੇ ਮਸਲੇ ਹੱਲ।
ਨੀਟੂ ਜੀ, ਭਗਵੰਤ ਮਾਨ ਵੀ ਇੱਥੇ ਆ ਗਏ ਆ, ਜਲੰਧਰ ਡੇਰੇ ਲਾ ਲਏ ਉਹਨਾਂ ਨੇ। ਤੁਹਾਨੂੰ ਲੱਗਦਾ ਪਹਿਲਾਂ ਤੇਰਾਂ ਜ਼ੀਰੋ ਦਾ ਨਾਰਾ ਲਾਉਂਦੇ ਪਏ, ਹੁਣ ਇੱਥੇ ਆ ਗਏ ਆ?
ਦੇਖੋ, ਇਹ ਬੜੇ ਨੇ ਨਾ ਜੀ ਸਾਡੇ ਵੱਲ ਵੇਖ ਕੇ, ਸਾਡੇ ਕੋਲ ਤਾਂ ਵੱਡੇ ਵੱਡੇ, ਯਾਨੀ ਕਿ ਮੈਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਸਾਹਿਬ, ਉਹ ਵੀ ਇੱਥੇ ਆਣਗੇ, ਕਿਉਂਕਿ ਸਾਨੂੰ ਹਰਾਉਣ ਵਾਸਤੇ ਕਿਸੇ ਨੇ ਕਿਸੇ ਨੇ ਵੀ ਘੱਟ ਗੱਲ ਹੀ ਕਰਨੀ।
ਜੀ।
ਹੂੰ।
ਇਹ ਸਨ neetu shatran ਵਾਲੇ ਆਜ਼ਾਦ ਉਮੀਦਵਾਰ ਕਿ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਕਿ ਉਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਵਾ ਕਿ ਸਾਰੀ ਪਾਰਟੀਆਂ ਨੂੰ ਤੁਸੀਂ ਮੌਕਾ ਦਿੱਤਾ, ਇੱਕ ਜਿਹੜਾ ਮੌਕਾ ਮੈਨੂੰ ਵੀ ਦਿੱਤਾ ਜਾਵੇ ਤੇ ਇੱਕ ਵਾਰ ਤੁਸੀਂ ਮੈਨੂੰ ਜ਼ਰੂਰ ਜਿਤਾਓ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।